ਮੰਗਲੇ ਹੁਣ ਪੈਸੇ ਕਿੱਥੇ ਦੇ ਦੇਣੇ ਮੁੰਡੇ ਨੂੰ ਉਹਨੂੰ ਬਲਾਜ ਲਾ ਭਾਜੀ ਪੈਸੇ ਤੁਹਾਨੂੰ ਲੈਣੇ ਆ ਵਾਪਸ ਨਹੀਂ ਦੇਖੋ ਭਾਜੀ ਮੈਨੂੰ ਦਵਾਈਆਂ ਦੀ ਲਿਸਟ ਦੇ ਦੇ 18000 18000 ਦੀ ਆਣ 36000 ਨਹੀਂ ਆਣ ਦੋਸਤੋ ਜਿਹੜੀ ਲੜਕੀ ਰਹੀਏ ਜਿਹਨੂੰ ਚਾਹਲੀ ਕੁੜੀ ਕਹਿੰਦੇ ਆ ਕੋਮਲ ਜਿਹਦੀ ਅਸੀਂ ਮਤ ਕੀਤੀ ਸੀ ਪਰਸੋ ਇਹ ਉਹਦੇ ਪਿਤਾ ਜੀ ਨੇ ਇਹ ਉਹਦੇ ਦਾਦੀ ਨੇ ਔਰ ਜਿਸ ਦਿਨ ਮੈਂ ਉਹਦੀ ਰਹੀਏ ਅਸੀਂ ਗਏ ਸੀਗੇ ਉਹਦੀ ਸਹਾਇਤਾ ਕਰਨ ਜਾ ਉਹਨੂੰ ਪੁੱਛਣ ਉਹਦਾ ਦੁੱਖ ਦਰਦ ਵੰਡਾਉਣ ਉਦੋਂ ਮੈਂ ਉਹਦੇ ਪਿਤਾ ਜੀ ਨੂੰ ਪਹਿਲਾਂ ਮਿਲ ਕੇ ਗਿਆ ਸੀਗਾ ਔਰ ਇਹ ਬੜੇ ਵਧੀਆ ਮੈਨੂੰ ਬੰਦੇ ਬੜੇ ਚੰਗੇ ਤਰੀਕੇ ਨਾਲ ਮਿਲੇ ਸੀਗੇ ਔਰ ਇਹਨਾਂ ਨੂੰ ਮੈਂ ਪੁੱਛਿਆ ਸੀਗਾ ਕਿ ਯਾਰ ਇੰਨੇ ਸਾਲ ਲੜਕੀ ਨਾਲ ਆਡ ਹੋ ਗਏ ਮੇਰੇ ਖਾਲ 7 ਉਹਦੇ ਦਸਨ ਮੁਤਾਬਕ 8-9 ਸਾਲ ਹੈ ਇਹਨਾਂ ਦੇ ਦਸਨ ਮੁਤਾਬਕ 5-6 ਸਾਲ ਹੈ ਔਰ ਮੈਂ ਪੁੱਛਿਆ ਸੀਗਾ ਕਿ ਤੁਹਾਡਾ ਵਖਰੇਵੇਂ ਤੋਂ ਰਲੇਵਾ ਹੋ ਸਕਦਾ ਔਰ ਉਦੋਂ ਇਹਦੇ ਪਿਤਾ ਜੀ ਨੇ ਕਿਹਾ ਕਿ ਬੱਚੇ ਜਿਹੜੇ ਹੋ ਆ ਸਕਦੇ ਨੇ ਮਤਲਬ ਮੇਰੀ ਵਾਈਫ ਉਹਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਨਾਲ ਦੋਸ਼ ਲਾਏ ਚਲੋ ਮੈਂ ਕਿਸੇ ਦੀ ਉਹਨਾਂ ਚੀਜ਼ਾਂ ਤੇ ਨਹੀਂ ਪੈਂਦਾ ਧੀਆ ਭੈਣਾ ਸਭ ਦੀਆਂ ਸੰਧੀਆਂ ਨੇ ਔਰ ਇਹਨਾਂ ਕਿਹਾ ਵੀ ਇਸ ਤਰ੍ਹਾਂ ਉਹ ਬੱਚੇ ਇਕੱਲੇ ਮੇਰੇ ਕੋ ਆ ਸਕਦੇ ਨੇ ਤੇ ਮੈਂ ਇਹਨ ਕੇ ਬੱਚੇ ਹੁਣ ਉਹਨੇ 8-10 ਸਾਲਾਂ ਤੋਂ ਪਾਲੇ ਨੇ ਮੇਰਾ ਨਹੀਂ ਖਿਆਲ ਹੈ ਆਪਦੀ ਮਾਂ ਨੂੰ ਉਹ ਛੱਡ ਕੇ ਤੁਹਾਡੇ ਕੋਲ ਆਉਣਗੇ ਉਹਦੇ ਕਹਨੇ ਚ ਹੋਣਗੇ ਉਹਦੇ ਭਰੋਸੇ ਦੇ ਵਿੱਚ ਹੋਣਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੇ ਆਉਣਾ ਔਰ ਦੂਜੀ ਚੀਜ਼ ਇਹਨਾਂ ਨੇ ਇੱਕ ਚੀਜ਼ ਕਹੀ ਸੀ ਕਿ ਮੇਰੀ ਮਾਤਾ ਦਾ ਚੂਲਾ ਜਿਹੜਾ ਉਹਦੇ ਤੇ ਦੋਸ਼ ਉਹਦੀ ਮਾਂ ਦੇ ਉੱਤੇ ਆਪਣੀ ਪਤਨੀ ਦੇ ਉੱਤੇ ਲਾਇਆ ਸੀ ਤੋੜਿਆ ਔਰ ਮੈਂ ਪਹਿਲੇ ਦਿਨੇ ਇਹਨਾਂ ਨੂੰ ਪੁੱਛਿਆ ਸੀ ਕਿ ਮੈਂ ਉਸ ਲੜਕੀ ਕੋਲ ਬਾਅਦ ਚ ਜਾਊਂਗਾ ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਮਾਤਾ ਜੀ ਦਾ ਇਲਾਜ ਕਰਾਵਾਂ ਮੈਂ ਉਹਨਾਂ ਨੂੰ ਜਿੰਨੇ ਪੈਸੇ ਚਾਹੀਦੇ ਆ ਮੈਂ ਦੇਣ ਨੂੰ ਤਿਆਰ ਆ ਉਹਨਾਂ ਦਾ ਜਿੱਥੋਂ ਇਲਾਜ ਕਰਾਉਣਾ ਚਾਹੁੰਦੇ ਉਹ ਪਹਿਲਾਂ ਮੈਂ ਇਹਨਾਂ ਨੂੰ ਪੁੱਛ ਕੇ ਗਿਆ ਸੀਗਾ ਔਰ ਇਹ ਮੈਨੂੰ ਮਤਲਬ ਪਤਾ ਲੱਗ ਗਿਆ ਸੀ ਵੀ ਇਹ ਨਸ਼ੇੜੀ ਨਹੀਂ ਨਾ ਹੀ ਮੈਂ ਉੱਥੇ ਜਾ ਕੇ ਕਿਹਾ ਮੈਂ ਇਸ ਚੱਕਰ 'ਚ ਪੈਂਦਾ ਹੀ ਨਹੀਂਗਾ ਔਰ ਇਹ ਬੰਦਾ ਥੋੜਾ ਜਿਹਾ ਮੈਨੂੰ ਅਣਖ ਵਾਲਾ ਥੋੜਾ ਜਿਹਾ ਸ਼ਰਮ ਵਾਲਾ ਲੱਗਾ ਵੀ ਨਹੀਂ ਭਾਜੀ ਮੈਂ ਪੈਸੇ ਨਹੀਂ ਮੰਗੜੇ ਮੈਂ ਆਟੋ ਚੜਾ ਕੇ ਆਪਦਾ ਟੱਬਰ ਪਾ ਦਾਂਵਾ ਔਰ ਦੂਜੀ ਚੀਜ਼ ਮੈਂ ਇਸ ਜਿਹੜਾ ਲੜਕੀ ਦਾ ਫਾਦਰ ਇਹਨੂੰ ਮੈਂ ਸਲੂਟ ਕਰਦਾ ਬੱਚੇ ਛੜਤੇ ਜਨਾਨੀ ਛੜਤੀ ਮਾਂ ਬਜ਼ੁਰਗ ਹੈ ਉਹਦੀ ਰੋਟੀ ਵੀ ਆਪ ਪਕਾਉਂਦਾ ਤੇ ਉਹ ਮਤਲਬ ਬੈੱਡ ਦੇ ਉੱਤੇ ਉਹਦਾ ਸਾਰਾ ਲੈਟਰਨ ਬਾਥਰੂਮ ਆਪ ਸਫਾਈ ਕਰਦਾ ਤੇ ਇਹੋ ਜਿਹੇ ਪੁੱਤ ਜਿਹੜੇ ਸਰਵਣ ਪੁੱਤਿਆ ਉਹ ਘਰ ਘਰ ਜੰਮਣੇ ਚਾਹੀਦੇ ਆ ਪਰ ਜਿਹੜਾ ਇਹਨਾਂ ਦੇ ਨਾਲ ਵਖਰੇਵਾ ਹੋ ਗਿਆ ਮੈਂ ਉਸ ਦਿਨ ਉੱਥੇ ਵੀ ਇੱਕ ਗੱਲ ਕਹੀ ਸੀ ਕਿ ਜਦੋਂ ਮਾਂ ਪਿਓ ਆਡੋ ਜਾਂਦੇ ਆ ਨਾ ਮੈਨੂੰ ਨਹੀਂ ਪਤਾ ਪਿਓ ਗਲਤ ਹੁੰਦਾ ਕਿ ਮਾਂ ਗਲਤ ਹੁੰਦੀ ਅਸੀਂ ਕੋਈ ਜੱਜ ਥੋੜੀ ਇਹਦਾ ਫੈਸਲਾ ਕਰਨਾ ਪਰ ਉਹਦੇ ਵਿੱਚ ਬੱਚੇ ਰੁੱਲਦੇ ਆ ਬੱਚਿਆਂ ਦਾ ਨੁਕਸਾਨ ਹੁੰਦਾ ਵਾ ਬੱਚੀ ਵੇਚਣ ਤੇ ਵਿਚਾਰੀ ਚਾਈਡਈ ਆ ਨਾ ਉਹਨੂੰ ਜੋ ਪਿਕਚਰ ਦਿਖਾਈ ਗਈ ਪਿਓ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱ ਅੱਜ ਤਰ੍ਹਾਂ ਤਰ੍ਹਾਂ ਦੀ ਉਹਨੂੰ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਮੈਂ ਇਸ ਭਾਉ ਨੂੰ ਉਦੋਂ ਪੁੱਛਿਆ ਸੀ ਤੇਰੀ ਮਾਂ ਦਾ ਮੈਂ ਇਲਾਜ ਕਰਾਉਣ ਨੂੰ ਤਿਆਰ ਆ ਜੋ ਖਰਚਾ ਹੁੰਦਾ ਮੈਂ ਕਰਨ ਨੂੰ ਤਿਆਰ ਆ ਕਿਉਂ ਭਾਉ ਜੀ ਮੈਂ ਤੁਹਾਨੂੰ ਪੁੱਛ ਕੇ ਗਿਆ ਸੀ ਅੱਜ ਮੈਂ ਇਸ ਮਾਤਾ ਨੂੰ ਫੋਨ ਕੀਤਾ ਵੀ ਤੋਂ ਮੈਨੂੰ ਇੱਕ ਦਰਦ ਆ ਵੀ ਯਾਰ ਬੱਚੀ ਤੁਹਾਡੀ ਕੰਮ ਕਰ ਰਹੀ ਆ ਮਤਲਬ ਇਹ ਵੀ ਹੋ ਸਕਦਾ ਵੀ ਬੱਚਾ ਤੁਹਾਡਾ ਚਾਹ ਵੇਚ ਰਿਹਾ ਤੁਹਾਨੂੰ ਅੱਜ ਇਹ ਲੱਗ ਰਿਹਾ ਉਹਨੇ ਝੂਠ ਮਾਰਿਆ ਤੇ ਸਾਡੀ ਬੜੀ ਬੇਇੱਜ਼ਤੀ ਹੋਈ ਆ ਕੱਲ ਨੂੰ ਜਿਹੋ ਜਿਹਾ ਸਮਾਜ ਆ ਇਹਦੀਆਂ ਬੱਚੀਆਂ ਨੂੰ ਵਰਗਲਾ ਲੈਂਦਾ ਇਸ ਉਮਰ ਦੇ ਵਿੱਚ ਉਹ ਗਲਤ ਕੰਮ 'ਚ ਪੈ ਜਾਂਦੀ ਤੇ ਫਿਰ ਦਾਦੀ ਨੂੰ ਤੇ ਪਿਓ ਨੂੰ ਬੜਾ ਫਖਰ ਮਹਿਸੂਸ ਹਣਾ ਸੀ ਵੀ ਸਾਡੀ ਬੱਚੀ ਤਾਂ ਤਾਂ ਤੇ ਤੁਰੇ ਫਿਰਦੀ ਆ ਸਾਡੀ ਬੱਚੀ ਫਲਾਣਾ ਗਲਤ ਕੰਮ ਕਰਦੀ ਆ ਸੋ ਇਸ ਚੀਜ਼ ਨੂੰ ਇੱਥੇ ਰੋਕਣਾ ਚਾਹੀਦਾ ਤੇ ਮਾਂ ਨੇ ਸਵੇਰੇ ਮੇਰੇ ਨਾਲ ਗਿਲਾ ਕੀਤਾ ਸੀ ਫੋਨ ਦੇ ਉੱਤੇ ਇਹਨੂੰ ਪਤਾ ਨਹੀਂ ਸੀਗਾ ਪੁੱਤ ਨੇ ਦੱਸਿਆ ਨਹੀਂ ਇਹ ਮੇਰੇ ਕੋਲ ਮੰਨੀ ਵੀ ਕਿ ਮੈਨੂੰ ਨਹੀਂ ਦੱਸਿਆ ਮੈਂ ਕਿਹਾ ਮਾਤਾ ਜੀ ਤੁਸੀਂ ਇਸ ਕੰਮ ਨੂੰ ਇੱਥੇ ਬੰਦ ਕਰ ਦਿਓ ਬੱਚੀ ਆ ਵਿਚਾਰੀ ਉਹਨੂੰ ਕੰਮ ਕਰਨ ਦਿਓ ਲੋਕ ਉਹਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਹੋ ਗਏ ਨੇ ਬੱਚੇ ਰੱਬ ਦਾ ਰੂਪ ਹੁੰਦੇ ਨੇ ਤੇ ਮਾਤਾ ਨੇ ਮੈਨੂੰ ਗਿੜਾ ਕੀਤਾ ਵੀ ਤੋ ਮੇਰੀ ਪੋਤੀ ਨੂੰ ਲੱਖ ਰੁਪਈਆ ਦੇ ਕੇ ਆਇਆ ਸੀ ਮੇਰਾ ਵੀ ਚੂਲਾ ਟੁੱਟਾ ਮੇਰੀ ਬਾਤ ਨਹੀਂ ਪੁੱਛੀ ਤੇ ਮੈਂ ਕਹਾਂ ਜੀ ਮੈਂ ਤਾਂ ਤੁਹਾਡੇ ਬੇਟੇ ਨੂੰ ਪੁੱਛਿਆ ਸੀ ਉਹਨੇ ਹੀ ਮਨਾ ਕਰ ਦਿੱਤੀ ਫਿਰ ਬਦੋ ਬਦੀ ਤੁਸੀਂ ਕਿਸੇ ਨੂੰ ਫੜਾਓ ਤੇ ਅਗਲਾ ਕਿਸੇ ਕੋਲੇ ਕਹਿ ਦਿੰਦਾ ਵੀ ਤੇਰੇ ਕੋਲ ਬਹੁਤ ਜ਼ਿਆਦਾ ਹੈ ਯਾਰ ਤੂੰ ਕੋ ਦੇਣ ਦਿਆ ਮੈਨੂੰ ਅੱਜ ਮਾਤਾ ਨੂੰ ਮੈਂ ਕਹਾ ਮੈਂ ਕਹਾ ਮਾਤਾ ਮੈਂ ਤਿੰਨ ਨਹੀਂ ਵਜਣ ਦੇਣੇ ਚਾਰ ਮੈਂ ਤੇਰੇ ਕੋ ਵੀ ਆਇਆ ਲੈ ਔਰ ਹੋਰ ਵੀ ਇਸ ਤੋਤੇ ਖਰਚਾ ਹੁੰਦਾ ਸਾਨੂੰ ਦੱਸੋ ਕਿਹੜੇ ਹਸਪਤਾਲ ਦੇ ਵਿੱਚ ਕਰਾਉਣਾ ਮੈਂ ਉਹ ਵੀ ਕਰਾਉਣ ਨੂੰ ਤਿਆਰ ਆ ਸੋ ਮੈਂ ਗੱਲ ਇਹ ਕਹਿਣ ਆਇਆ ਮਾਤਾ ਵੀ ਪਰਸੋ ਬੋਲੀ ਸੀ ਕਿ ਮੇਰੇ ਜਿਹੜੀ ਪੈੜੀ ਆ ਮੈਂ ਆਪਣੇ ਪੋਤੇ ਤੇ ਪੋਤੀ ਦੇ ਨਾਂ ਨੂੰ ਲਾਉਣ ਨੂੰ ਤਿਆਰ ਆ ਫਿਰ ਪੋਤੇ ਪੋਤੀਆਂ ਦਾ ਦਰਦ ਆਉਂਦਾ ਤੇ ਫਿਰ ਪੋਤੇ ਪੁੱਤੀਆਂ ਨੂੰ ਛੱਡਦੀ ਐ ਨਾ ਨੌਂ ਕਰਕੇ ਉਹਨਾਂ ਨੂੰ ਮਾਰਾ ਚੰਗਾ ਆਪਾਂ ਕਿਹੜਾ ਛੱਡਦੀ ਐ ਤੁਸੀਂ ਉਹਨੂੰ ਪੈੜੀ ਲਾਉਣ ਨੂੰ ਤਿਆਰ ਹੋ ਮੇਰਾ ਦਿਲ ਕੀਤਾ ਮੈਨੂੰ ਰੱਬ ਨੇ ਦਿੱਤੇ ਮੈਂ ਲੱਖ ਰੁਪਈਆ ਉੱਤੇ ਫੜਾਇਆ ਕਈ ਲੋਕ ਬਿਨਾ ਪੁੱਛੇ ਹਿੰਮਤ ਕਿਉਂ ਕਰਦੇ ਹੋ ਇਹੋ ਜਿਹੇ ਲੋਕਾਂ ਦੀ ਮੈਂ ਕਿਸੇ ਕੋਲ ਮੈਨੂੰ ਲੱਗਾ ਉਹ ਬੱਚੀ ਦਾ ਮੇਰੇ ਪੈਸੇ ਨਾਲ ਦਰਦ ਵੰਡਿਆ ਜਾ ਸਕਦਾ ਇਹ ਮਾਤਾ ਦਾ ਝੂਲਾ ਠੀਕ ਹੋ ਸਕਦਾ ਤੇ ਮੈਂ ਇਹਨੂੰ ਵੀ ਦੇ ਦਿੱਤੇ ਅੱਜ ਉਹ ਮੇਰੇ ਕੋ ਫੋਨ ਦੇ ਉੱਤੇ ਵੀ ਰੋਈ ਕਿ ਕਿਸੇ ਬੰਦੇ ਨੇ ਮੈਨੂੰ ਰੇੜੀ ਬਣਾ ਕੇ ਦੇਣੀ ਸੀ ਉਹਨੇ ਮੈਨੂੰ ਕਹਿ ਦਿੱਤਾ ਤੂੰ ਝੂਠੀ ਆ ਮੈਂ ਤੈਨੂੰ ਰੇੜੀ ਨਹੀਂ ਬਣਾ ਕੇ ਦੇਣੀ ਮੈਂ ਕਿਹਾ ਪੁੱਤ ਤੂੰ ਟੈਨਸ਼ਨ ਨਾ ਲੈ ਮੈਂ ਤੇਰੀ ਮਾਤਾ ਤੇਰੀ ਦਾਦੀ ਤੋਂ ਮਿਲਣ ਤੋਂ ਬਾਅਦ ਫਿਰ ਤੇਰੇ ਕੋ ਆਇਆ ਮੈਂ ਤੈਨੂੰ ਰੇੜੀ ਵੀ ਬਣਾ ਕੇ ਦਊਂਗਾ ਸੋ ਬੱਚੀ ਆ ਤੇਰੀ ਇਹਨੂੰ ਇਸ ਚੀਜ਼ ਦੇ ਉੱਤੇ ਪਹਿਲੀ ਗੱਲ ਤੇ ਇਹ ਟੱਬਰ ਦਾ ਰਲੇਵਾ ਹੋ ਜਾਣਾ ਚਾਹੀਦਾ ਪੰਚਾਇਤ ਬੈਠੀ ਆ ਸਰਪੰਚ ਸਾਹਿਬ ਬੈਠੇ ਨੇ ਵੀ ਉਹ ਹੋਣੀ ਆਪਾਂ ਆਪਣਾ ਜਿਹੜਾ ਟੱਬਰ ਵਸਾ ਲਈਏ ਹੋਣੀ ਆਪਾਂ ਆਪਣੇ ਬੱਚਿਆਂ ਨੂੰ ਇਕੱਠੇ ਕਰ ਲਈਏ ਸੋ ਇਹ ਘਰ ਤੁਹਾਡੀ ਮਾਂ ਦਾ ਵੀ ਖਿਆਲ ਰੱਖਿਆ ਜਾਵੇ ਤੁਹਾਡੇ ਬੱਚੇ ਵੀ ਚੰਗੀ ਤਰ੍ਹਾਂ ਪਾਲ ਸਕਣ ਅੱਜ ਉਹਦੀਆਂ ਲੋੜਾਂ ਬੰਦ ਹੋ ਜਾਣਗੀਆਂ ਅੱਜ ਉਹਦੇ ਕੋਲ ਕੰਮ ਚੱਲਣਾ ਬੰਦ ਹੋ ਜਾਊਗਾ ਇਹ ਬੜਾ ਵੱਡਾ ਵਹਿਮ ਹੁੰਦਾ ਦੁਨੀਆ ਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣੇ ਆ ਮੈਂ ਤੁਹਾਨੂੰ ਲਿਖ ਕੇ ਦੇ ਦਿੰਨਾ 2 ਨਹੀਂ 4 ਨਹੀਂ 5 ਲੱਖ 7 ਲੱਖ ਰੁਪਏ ਤੋਂ ਉੱਤੇ ਮਤਲਬ ਇਕੱਠਾ ਨਹੀਂ ਹੁੰਦਾ ਯਾਰ ਦੁਨੀਆ ਹੋਰ ਬਹੁਤ ਆਵਾਂ ਦੇ ਉੱਤੇ ਮਤ ਕਰਦੀ ਆ ਇਕੱਲੇ ਇੱਕ ਨੂੰ ਨਹੀਂ ਫੜ ਲੈਂਦੀ ਸੋ ਇਸ ਚੀਜ਼ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਤੇਰੀ ਧੀ ਆ ਮੈਂ ਤੇ ਤੈਨੂੰ ਇਹ ਕਹਿਣ ਉਦੀ ਸਮੋ ਤਰੀਫ ਕਰ ਵੀ ਮੇਰੀ ਬੱਚੀ ਨੇ ਇਹ ਕੰਮ ਕੀਤਾ ਉਹ ਕਿਸੇ ਗਲਤ ਕੰਮ ਦੇ ਵਿੱਚ ਨਹੀਂ ਪਈ ਲੋਕ ਉਹਨੂੰ ਬੱਚੀ ਨੂੰ ਲਿਖੀ ਜਾ ਰਹੇ ਆ ਇਹ 420 ਆ ਇੱਕ ਬੰਦੇ ਦੀ ਮੈਂ ਵੀਡੀਓ ਸੁਣਦਾ ਸੀ ਉਹ ਉਹਨੂੰ ਕਹਿੰਦਾ 420 ਆ ਉਹ 420 ਬੱਚਾ 420 ਨਹੀਂ ਕਰ ਸਕਦਾ ਬੱਚਾ ਚੋਰੀ ਕਰ ਸਕਦਾ ਜੇ ਉਹਨੂੰ ਲੋੜ ਹੋਵੇ ਤੇ ਬੱਚੇ ਦੇ ਮਨ ਚ ਲਾਲਚ ਹੋਵੇ ਉਹ ਚੋਰੀ ਕਰ ਸਕਦਾ 15 16 17 ਸਾਲਾਂ ਦਾ ਬੱਚਾ ਕੀ 420 ਕਰੂਗਾ ਯਾਰ ਆਪਾਂ ਲਿਖਣ ਤੋਂ ਕੁਝ ਨਹੀਂ ਵੇਦੇ ਵੀ ਸਾਡੇ ਘਰ ਵੀ ਧੀਆ ਵਾਂ ਮੈਂ ਉਹਨਾਂ ਨੇ ਝੂਠ ਬੋਲਿਆ ਉਨੇ ਜੋ ਮਰਜੀ ਕਰ ਲਿਆ ਬਾਪ ਨੂੰ ਵੱਡਾ ਦਿਲ ਵਿਖਾਉਣਾ ਚਾਹੀਦਾ ਵੀ ਉਹ ਮਾਰਾ ਕੰਮ ਤੇ ਨਹੀਂ ਕਰਨ ਢੀ ਉਹ ਕਿਸੇ ਗਲਤ ਥਾਂ ਦੇ ਉੱਤੇ ਤੇ ਨਹੀਂ ਜਾਂਦੀ ਉਹ ਕਿਸੇ ਗਲਤ ਲੋਕਾਂ ਦੇ ਮਗਰ ਤੇ ਨਹੀਂ ਜਾਂਦੀ ਆਪਾਂ ਇਹ ਚੀਜ਼ਾਂ ਤੇ ਵੇਖਦੇ ਨਹੀਂ ਐਵੇਂ ਬਸ ਜਿੱਧਰ ਨੂੰ ਮਤਲਬ ਵੱਜਦਾ ਵਾ ਜੋਸ਼ ਤੇ ਜਿੱਧਰ ਨੂੰ ਹਜੂਮ ਆਪਾਂ ਵੇਖਦੇ ਆਪਾਂ ਉਧਰ ਨੂੰ ਤੁਰ ਪੈਨੇ ਆ ਨਹੀਂ ਚਾਹੀਦਾ ਉਹ ਬੱਚੀ ਅਕਸਰ ਉਹਨੇ ਹੋਟਲ ਪਾ ਲਿਆ ਯਾਰ ਤੁਹਾਡੇ ਪੈਸੇ ਇਕੱਠੇ ਕਰਕੇ ਉਹਨੇ ਕੋਈ ਮਾਲ ਖੜਾ ਕਰ ਲਿਆ ਤੁਹਾਡੇ ਪੈਸੇ ਇਕੱਠੇ ਕਰਕੇ ਉਨੇ ਇੱਕ ਚਾਹ ਦੀ ਦੁਕਾਨ ਖੋਲੀ ਰੇੜੀ ਉਹਦੇ ਕੋ ਬਣੀ ਨਹੀਂ ਹੈਗੀ ਉੱਥੇ ਉਹ ਚਾਹ ਵੇਚਣ ਢਈ ਆ ਤੇ ਕਿੰਨਾ ਕੋ ਨੂੰ ਨਿੰਦੀ ਜਾਵਾ ਕਿ ਤੇ ਕੀ ਉਹਦੇ ਵਿੱਚੋਂ ਕੱਢ ਲਾਂਗੇ ਅੱਜ ਉਹ ਮੇਰੇ ਕੋ ਰੋਈ ਮੈਨੂੰ ਇਹ ਵੀ ਕਿਹਾ ਕਿ ਤੈਨੂੰ ਜੇ ਕੋਈ ਬੰਦਾ ਕਹਿੰਦਾ ਵੀ ਮੈਨੂੰ ਤੈਨੂੰ ਪੈਸੇ ਪਾ ਕੇ ਗਲਤੀ ਹੋ ਗਈ ਆ ਮੈਨੂੰ ਉਹਦੀ ਰਸੀਦ ਵਿਖਾ ਦੇ ਮੈਂ ਉਹਨਾਂ ਦੇ ਖਾਤੇ 'ਚ ਵੀ ਪੈਸੇ ਵਾਪਸ ਪਾਉਣ ਨੂੰ ਤਿਆਰ ਆ ਯਾਰ ਬੱਚਿਆਂ ਨੂੰ ਬਖਸ਼ ਦਿਓ ਮੇਰੀ ਮਤਲਬ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਔਰ ਮੈਂ ਇਹ ਗੱਲ ਲੋਕਾਂ ਨੂੰ ਹਮੇਸ਼ਾ ਕਹਿੰਦਾ ਖੁਸ਼ੀਆਂ ਪੈਸੇ ਨਾਲ ਖਰੀਦੀਆਂ ਜਾਣ ਨਾ ਤੇ ਮੈਂ ਮਾਂ ਦੇ ਚਰਨਾਂ 'ਚ ਛੁੱਟਾ ਮੈਂ ਤੁਹਾਡੇ ਚਰਨਾਂ 'ਚ ਛੁੱਟਾ ਰੋਜ਼ ਖਰੀਦ ਕੇ ਆਪਦੇ ਘਰ ਜਾਵਾਂ ਕੋਈ ਫਰਕ ਨਹੀਂ ਪੈਂਦਾ ਮੈਂ ਮਾਂ ਨੂੰ ਦਿੱਤਾ ਮੈਂ ਇਹਨੂੰ ਕਿਹਾ ਵੀ ਮੇਰੇ ਸਿਰ ਤੇ ਹੱਥ ਰੱਖਦੇ ਰੱਬ ਨੇ ਮੈਨੂੰ ਉੱਤੇ ਬੜਾ ਭਰੋਸਾ ਉਹਨੇ ਮੈਨੂੰ ਦੋ ਤਿੰਨ ਜੀਰਮਾ ਲਾ ਕੇ ਦੇਣੀਆਂ ਨਾਲ ਇਹਦੇ ਮੈਂ ਇੰਨਾ ਭਰੋਸਾ ਕਰਦਾ ਤੂੰ ਗੁਰਸਿੱਖ ਬੰਦਾ ਹੈ ਯਾਰ ਅਮਰਧਾਰੀ ਤੋਂ ਬੰਦਾ ਹੈ ਰੱਬ ਦੇ ਉੱਤੇ ਭਰੋਸਾ ਕਰ ਤੇਰੇ ਬੱਚਿਆਂ ਨੂੰ ਅੱਜ 15 16 17 ਸਾਲਾਂ ਦੇ ਆਵੀਆਂ ਬਾਈਆਂ ਤੋਂ ਬਾਅਦ ਉਹਨਾਂ ਨੂੰ ਸੋਝੀ ਆ ਜਾਣੀ ਆ ਵੀ ਸਾਡਾ ਪਿਓ ਕੀ ਸੀਗਾ ਸਾਡੀ ਮਾਂ ਕੀ ਸੀ ਰੱਬ ਦੇ ਉੱਤੇ ਛੱਡ ਦਿਓ ਯਾਰ ਆਪਦੇ ਬੱਚਿਆਂ ਨੂੰ ਮਾਰਾ ਚੰਗਾ ਨਹੀਂ ਮੈਂ ਇਸ ਆਸ ਨਾਲ ਇਸ ਪਰਿਵਾਰ ਕੋ ਔਰ ਮੈਂ ਇਹ ਕਹਿਣ ਲੱਗਾ ਕਿ ਮੈਂ ਪਹਿਲੇ ਦਿਨ ਇਹਨੂੰ ਪੁੱਛ ਕੇ ਗਿਆ ਸੀ ਕਿ ਜੇ ਤੁਹਾਡੀ ਮਾਂ ਬਿਮਾਰ ਹੈ ਉਹਦਾ ਇਲਾਜ ਨਹੀਂ ਹੁੰਦਾ ਤੇ ਮੈਂ ਪਹਿਲਾਂ ਤੇਰੇ ਘਰ ਚਲਦਾ ਮੈਂ ਪੈਸੇ ਪਹਿਲਾਂ ਉੱਥੇ ਦਿਨਾਂ ਉਹਦੇ ਇਲਾਜ ਕਰਾਉਣ ਲਈ ਪਰ ਇਸ ਭਾਉ ਨੇ ਮੈਨੂੰ ਨਾ ਕਰ ਦਿੱਤੀ ਸੀ ਦੱਸੋ ਭਾਉ ਜੀ ਹਾਂ ਜੀ ਜੀ ਤੇ ਨਾ ਠੀਕ ਹੈ ਜੀ ਅੱਜ ਮੈਨੂੰ ਮਾਂ ਨੇ ਸੱਦਿਆ ਮੈਂ ਆ ਗਿਆ ਸੋ ਇੱਕ ਮੈਨੂੰ ਭਾਉ ਜੀ ਸਵਾਲ ਕਰਦੇ ਨੇ ਵੀ ਥੱਲੇ ਕਮੈਂਟ ਮੈਨੂੰ ਕਮੈਂਟਾਂ ਕਮੈਂਟਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਮੈਨੂੰ ਰੱਬ ਦੇ ਦਰਜ ਕਮੈਂਟ ਚਾਹੀਦੇ ਆ ਉਹਦਾ ਕਮੈਂਟ ਮੈਨੂੰ ਸਹੀ ਚਾਹੀਦਾ ਵੀ ਉਹਦੀ ਨਿਗਾ ਮੇਰੇ ਤੇ ਸਵੱਲੀ ਚਾਹੀਦੀ ਆ ਉਹਦਾ ਜਿਹੜਾ ਸਵੇਰੇ ਮੁੱਖ ਬਾਖ ਆਉਂਦਾ ਨਾ ਮੈਨੂੰ ਉਹ ਕਮੈਂਟ ਜਿਹੜਾ ਸਭ ਤੋਂ ਵਧੀਆ ਲੱਗਦਾ ਵੀ ਉਹਨੇ ਮੇਰੇ ਲਈ ਕੀ ਅੱਜ ਮੁੱਖ ਬਾਖ ਮਸ਼ੀਦਾ ਮੱਥਾ ਟੇਕ ਕੇ ਆਇਆ ਜੋ ਮਤਲਬ ਮੈਂ ਉੱਤੇ ਭਰੋਸਾ ਕਰਦਾ ਮੈਨੂੰ ਉਹਦੀ ਨਿਗਾ ਸਵੱਲੀ ਕਮੈਂਟ ਜਿਹੜੇ ਤੁਸੀਂ ਇੱਥੇ ਲੋਕਾਂ ਦੀ ਨਾ ਆਪਣੀ ਮਤਲਬ ਹੁੰਦੀ ਹੈ ਜਿਉਂ ਨਾਲ ਦੇ ਅਨਸਾਰ ਬੋਲਦੇ ਹੋ ਤੇ ਤੁਸੀਂ ਵੈਰੀ ਗੁੱਡ ਹੋ ਲੋਕਾਂ ਨੂੰ ਚੰਗਾ ਨਹੀਂ ਲੱਗਦਾ ਉਹਦੇ ਤੁਹਾਡੀ ਧੀ ਦੀ ਮਤਲਬ ਜੋ ਤੁਹਾਨੂੰ ਮਤਲਬ ਮਾੜਾ ਚੰਗਾ ਇਹਨਾਂ ਚੀਜ਼ਾਂ ਦਾ ਮੈਂ ਇਹਨਾਂ ਚੀਜ਼ਾਂ ਤੋਂ ਪਾਰ ਹ ਕੋਈ ਫਰਕ ਨਹੀਂ ਪੈਂਦਾ ਪਰ ਮੈਂ ਲੋਕਾਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵੀ ਯਾਰ ਕਿਸੇ ਦੀ ਮਤ ਕਰਨ ਦੇ ਨਾਲ ਮਤਲਬ ਉਹਦਾ ਇੱਕ ਕਾਰੋਬਾਰ ਚੱਲ ਗਿਆ ਉਹਦਾ ਝੂਠ ਇੱਕ ਤੁਸੀਂ ਵੇਖ ਲਿਆ ਉਹਨੂੰ ਜੋ ਪਿਕਚਰ ਬਚਪਨ ਤੋਂ ਦਿਖਾ ਦਿੱਤੀ ਗਈ ਬਾਪ ਬਾਰੇ ਉਹਨੇ ਵਿਚਾਰੀ ਨੇ ਬੋਲ ਦਿੱਤੀ ਉਹਦਾ ਕੀ ਕਸੂਰ ਆ ਬਾਪ ਉਹਨੂੰ ਮਿਲਿਆ ਨਹੀਂ ਮੇਰੇ ਖਾਲ 6-7 ਸਾਲ ਤੋਂ ਨਹੀਂ ਉਹਨੂੰ ਪਤਾ ਹੋਊਗਾ ਕਿ ਮੇਰਾ ਬਾਪ ਕਿੱਦਾਂ ਦਾ ਵਾ ਜਿੱਦਾਂ ਦਾ ਉਹਨੂੰ ਪੜਾਇਆ ਜਾਂਦਾ ਜਾਂ ਜਿੱਦਾਂ ਦਾ ਉਹਨੂੰ ਦੱਸਿਆ ਗਿਆ ਉਹਨੇ ਬੋਲ ਦਿੱਤਾ ਮਤਲਬ ਉਹਦੇ ਵਿੱਚ ਉਹਦਾ ਐਡਾ ਕਸੂਰ ਥੋੜੀ ਆ ਸੋ ਪਾਉ ਮੈਂ ਤੈਨੂੰ ਇਹ ਬੇਨਤੀ ਕਰਨ ਆਇਆ ਤੋ ਕਹਿ ਵੀ ਲੋਕੋ ਮੇਰੀ ਕੁੜੀ ਦਾ ਸਾਥ ਦੋ ਮੇਰੀ ਮੋਟੀ ਨਾ ਮੇਰੇ ਝਗੜੇ ਹੋ ਸਕਦੇ ਆ ਬੱਚੇ ਤੇ ਸਾਂਝੇ ਆ ਨਾ ਮਾਂ ਤੇਰੀ ਉਹਨਾਂ ਦੇ ਨਾਲ ਜਾਇਦਾ ਲਵਾਉਣ ਨੂੰ ਤਿਆਰ ਆ ਆਪਾਂ ਆਪਣੇ ਨਿੱਕੇ ਜੇ ਬੋਲ ਦੋ ਵੀਡੀਓ ਕੋ ਦੋ ਇੰਟਰਵਿਊ ਉਹਦਾ ਬੇੜਾਗਰ ਕਰਨੀ ਆ ਉਹਨੂੰ ਦੁਨੀਆ ਇਹ ਤੈਨੂੰ ਚੰਗਾ ਲੱਗਦਾ ਵੀ ਤੇਰੀ ਧੀ ਨੂੰ ਥੱਲੇ ਕੋ ਮਾਵਾਂ ਪੈਣਾ ਦੀਆਂ ਗੰਦੀਆਂ ਗਾਲਾਂ ਕੱਢੇ ਕੋ ਚੋਰ ਕਵੇ ਕੋ 420 ਕਵੇ ਇਹ ਵੀ ਬਾਪ ਦਾ ਫਰਜ਼ ਨਹੀਂਗਾ ਇੱਕ ਹੋਰ ਕਲਯੋਗ ਆ ਮੈਂ ਕਹਿੰਦਾ ਵੇਖੋ ਬਾਪ ਬੇਟੀ ਨੂੰ ਬੋਲ ਰਿਹਾ ਬੇਟੀ ਬਾਪ ਨੂੰ ਬੋਲ ਰਹੀ ਐ ਇਤੋਂ ਵੱਡਾ ਕਲਯੋਗ ਕੀ ਹੋ ਸਕਦਾ ਭਾਵੇਂ ਭਲੇਖੇ ਨਾਲ ਐ ਮਿਸ ਅੰਡਰਸਟੈਂਡਿੰਗ ਨਾਲ ਐ ਯਾਰ ਮਤਲਬ ਕੁਛ ਨਾ ਕੁਛ ਮੈਂ ਅੱਜ ਤੇਰੇ ਕੋ ਇਹ ਬੇਨਤੀ ਲੈ ਕੇ ਆਇਆ ਮੈਨੂੰ ਜਿੱਥੇ ਖਿਲਾਰੇਗਾ ਮੈਂ ਤੇਰੀ ਧੀ ਨੂੰ ਵੀ ਕਿਹਾ ਸੀ ਲੋਕ ਉਹਨੂੰ ਜੋ ਮਰਜ਼ੀ ਮਾੜਾ ਬੋਲੀ ਜਾਣ ਮੈਂ ਅੱਜ ਵੀ ਉਹਦੇ ਕੋ ਚੱਲਿਆ ਉਹਦੀ ਲੋੜ ਫੇਰ ਪੁੱਛ ਕੇ ਆਉਂਗਾ ਤੈਨੂੰ ਕਿਹੜੀ ਚੀਜ਼ ਦੀ ਲੋੜ ਆ ਮੈਂ ਤੇਰੇ ਘਰ ਵੀ ਤੇਰੀ ਪੰਚਾਇਤ ਚ ਕਹਿ ਕੇ ਚੱਲਿਆ ਆਪਦੀ ਮਾਂ ਦਾ ਇਲਾਜ ਕਰਾ ਆਪਦੇ ਘਰ ਚ ਕੋ ਚਾਹੀਦਾ ਮੇਰੀ ਸੇਵਾ ਲਾਓ ਮੈਂ ਫਖਰ ਮ ਮੈਂ ਇੰਨਾ ਫਖਰ ਮਹਿਸੂਸ ਕਰੂੰਗਾ ਮੈਂ ਭਾਜਦਾ ਨਹੀਂ ਪਰ ਮੈਂ ਤੈਨੂੰ ਇੱਕ ਬੇਨਤੀ ਕਹਿਣ ਲੱਗਾ ਵੀ ਤੇਰੀ ਕੁੜੀ ਨੇ ਛੋਟਾ ਜਿਹਾ ਨਾਂ ਰੱਖਿਆ ਚਾਹਲੀ ਕੁੜੀ ਕਹਿ ਚਾਹਲੀ ਕੁੜੀ ਜਿੰਦਾਬਾਦ ਕਹਿ ਚਾਹਲੀ ਕੁੜੀ ਜਿੰਦਾਬਾਦ ਮੇਰੀ ਕੁੜੀ ਦਾ ਸਾਥ ਦੋ ਵਾ ਚੜ ਕੇ ਵੀ ਭੁੱਲ ਚੁੱਕ ਹੋ ਗਈ ਆ ਤੇ ਕੋਈ ਗੱਲ ਨਹੀਂ ਗਈ ਯਾਰ ਮਤਲਬ ਉਹਨੂੰ ਜੋ ਦੱਸਿਆ ਗਿਆ ਤੇਰੇ ਬਾਰੇ ਉਹ ਸੋ ਮੇਰੀ ਸਾਰਿਆਂ ਨੂੰ ਅਪੀਲ ਆ ਯਾਰ ਮਤਲਬ ਮਾੜਾ ਚੰਗਾ ਨਹੀਂ ਉਹਦਾ ਸਾਥ ਦੋ ਕੋ ਜਾਂਦੇ ਆਂਦੇ ਖਲੋ ਵਿੱਚ ਵਿਚਾਰੀ ਚਾਹ ਵੇਚਣ ਢਈ ਆ ਉਥੇ ਕੋ ਫੀਮ ਡੋਡੇ ਸਮੈਕ ਨਹੀਂ ਵੇਚਦੀ ਫਿਰਦੀ ਵੀ ਉਹਨੂੰ ਆਪਾਂ ਘਿਰਨਾ ਦਾ ਪਾਤਰ ਬਣਾ ਦਈਏ ਚਾ ਵੇਤ ਦੀ ਉਹਦੇ ਕੋ ਜਾਂਦੇ ਜਾਂਦੇ ਖਲੋਕ ਤੇ ਉਹਦਾ ਸਾਥ ਦਿਓ ਇਸ ਭਿਓ ਨੂੰ ਵੀ ਜਿੱਥੇ ਲੋੜ ਆ ਮੈਂ ਤੈਨੂੰ ਕਹਿਣਾ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਆ ਵੀ ਤੇਰਾ ਘਰ ਹੀ ਵਸ ਜੇ ਯਾਰ ਉਮਰ ਤੇ ਨੰਗੀ ਕੀ 10 15 ਸਾਲਾਂ ਦਾ ਹੋਰ ਮਸਲਾ ਵਾ ਇਕੱਠੇ ਹੀ ਰਹਿ ਲਓ ਯਾਰ ਤੁਸੀਂ ਸੋ ਧੰਨਵਾਦ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਇਹ ਛੋਟੀ ਜੀ ਬੱਚੀ ਆ ਯਾਰ 15 16 17 ਸਾਲ ਦੀ ਉਮਰ ਹੋਊਗੀ ਇਹਦੇ ਉੱਤੇ ਸਾਰਿਆਂ ਨੂੰ ਜਿਹੜਾ ਤਰਸ ਕਰਨਾ ਚਾਹੀਦਾ ਉਹ ਕੰਮ ਕਰ ਰਹੀ ਔਰ ਸਮਾਜ ਨੂੰ ਇੱਕੋ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਜਿਹੜੇ ਵੀ ਲੋਕ ਇਹਨੂੰ ਦੇਖਦੇ ਆ ਜਿਹੜੇ ਵੀ ਲੋਕ ਬੋਲਦੇ ਆ ਕਿ ਇਹੋ ਜੀਆਂ ਬੱਚੀਆਂ ਜੇ ਕੰਮ ਨਹੀਂ ਕਰਨਗੀਆਂ ਇਹਨਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੋਣਗੀਆਂ ਇਹਨਾਂ ਦੇ ਬੱਚਿਆਂ ਦੀ ਭਰਾ ਦੀ ਪੜ੍ਹਾਈ ਦੀ ਫੀਸ ਨਹੀਂ ਜਾਊਗੀ ਘਰ 'ਚ ਰੋਟੀ ਨਹੀਂ ਹੋਊਗੀ ਤੇ ਇਹਨਾਂ ਦਾ ਧਿਆਨ ਕਿਹਦੇ ਪਾਸੇ ਜਾਊਗਾ ਆਪਾਂ ਲੜਕੀਆਂ ਵੇਖਦੇ ਹਾਂ ਕਿਹੜੇ ਪਾਸੇ ਲੱਗੀਆਂ ਨੇ ਸੋ ਆਪਣੇ ਪੰਜਾਬ ਦੀਆਂ ਧੀਆ ਭੜਾ ਨੇ ਉਹਨਾਂ ਨੂੰ ਬਚਾਉਣਾ ਚਾਹੀਦਾ ਇਹਨਾਂ ਨੂੰ ਦੇ ਕੇ ਕੁਛ ਪੁਸ਼ਤੌਰਾ ਨਹੀਂ ਚਾਹੀਦਾ ਔਰ ਮੈਂ ਨਾਲ ਹੀ ਇਹਦੇ ਖਾਦਰ ਨੂੰ ਵੀ ਇਹ ਗੱਲ ਕਹਿ ਕੇ ਆਇਆ ਉਹਨਾਂ ਨੇ ਵੀ ਮੇਰੇ ਨਾਲ ਕਿਹਾ ਕਿ ਮੇਰੀ ਧੀ ਦਾ ਸਯੋਗ ਕੀਤਾ ਜਾਵੇ ਉਹਦਾ ਸਾਥ ਦਿੱਤਾ ਜਾਵੇ ਔਰ ਜੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਬੱਚੀ ਦਾ ਬਹੁਤ ਲੋਕਾਂ ਨੇ ਸਾਥ ਦਿੱਤਾ ਜੇ ਕਿਸੇ ਨੂੰ ਇਹ ਮਹਿਸੂਸ ਹੁੰਦਾ ਕਿ ਸਾਡੇ ਪੈਸੇ ਵਿਅਰਥ ਗਏ ਆ ਸਾਡੇ ਕੋਲੋਂ ਗਲਤੀ ਹੋ ਗਈ ਇਹਨੂੰ ਪੈਸੇ ਦੇ ਕੇ ਤੇ ਕੰਮ ਸੇ ਕੰਮ ਮਿੰਨੋ ਤੁਸੀਂ ਇਹਦੇ ਅਕਾਊਂਟ ਚ ਪਾਏ ਹੋਣਗੇ ਜਾਂ ਜਿਸ ਤਰੀਕੇ ਵੀ ਇਹਨੂੰ ਦੱਸੇ ਦਿੱਤੇ ਆ ਉਹ ਮਿੰਨੋ ਵਾਸ ਦਿੱਤਾ ਜਾਵੇ ਮੈਂ ਇਹਦੇ ਰਾਹੀਂ ਪੈਸੇ ਉਹਨਾਂ ਨੂੰ ਵਾਪਸ ਜਿਹੜੇ ਦਿਨ ਨੂੰ ਤਿਆਰ ਆ ਇਹਨੂੰ ਕਿਸੇ ਨੇ ਰੇੜੀ ਬਣਾਉਣ ਦਾ ਕਿਹਾ ਸੀ ਮੈਂ ਅੱਜ ਭਾਈ ਸਾਹਿਬ ਨੂੰ ਵੀ ਅਪੀਲ ਕੀਤੀ ਆ ਜੇ ਬਣਦੀ ਆ ਤੇ ਦੇ ਦਿਓ ਨਹੀਂ ਹੈਗਾ ਤਾਂ ਮੈਨੂੰ ਰੇੜੀ ਵੀ ਬਣਾ ਦੂੰਗਾ ਰੇੜੀ ਤਾਂ ਬਣ ਗਈ ਯਾਰ ਤੇ ਉਹਨਾਂ ਨੇ ਜੇ ਉਹ ਪੈਸੇ ਦੇ ਦੇਣਗੇ ਠੀਕ ਆ ਨਹੀਂ ਤੇ ਰੇੜੀ ਦੇ ਪੈਸੇ ਨੇ ਮੈਂ ਦੇ ਦੂੰਗਾ ਉਹਨੂੰ ਕੰਮ ਕਰਨ ਦਿੱਤਾ ਜਾਵੇ ਯ ਜਿਉਂ ਕੋ ਗਲਤੀ ਕਰ ਬੈਠੀ ਆ ਜਿਉਂ ਨੂੰ ਪਤਾ ਹੀ ਨਹੀਂ ਮੇਰਾ ਬਾਪ ਦਸਾਂ ਸਾਲਾਂ ਤੋਂ ਮਿਲਿਆ ਨਹੀਂ ਮਿਲਿਆ ਉਹ ਕਿਸ ਹਾਲਤ ਚ ਹੋਊਗਾ ਤੇ ਉਹਨੂੰ ਐਡੀ ਵੱਡੀ ਸਜ਼ਾ ਨਹੀਂ ਦੇਣੀ ਚਾਹੀਦੀ ਵੀ ਉਹਦੇ ਖਿਲਾਫ ਹੀ ਮਤਲਬ ਸੁਪਰੀਮ ਕੋਰਟ ਦਾ ਫੈਸਲਾ ਸੁਣਾ ਦਿੱਤਾ ਜਾਵੇ ਉਹ ਬੱਚੀ ਆ ਉਹਦਾ ਗੁਜ਼ਾਰਾ ਨਹੀਂ ਚੱਲੂਗਾ ਇਹਨੂੰ ਵੇਖੋ ਤੇ ਸਹੀ ਉਹ ਕਿਹੜੇ ਪਾਸੇ ਟੁਰਪੂਗੀ ਯਾਰ ਉਹ ਕਿਹੜੇ ਕੰਮਾਂ ਦੇ ਟੁਰਪੂਗੀ ਮਤਲਬ ਇਸ ਬੱਚੇ ਇਸ ਉਮਰ ਦੇ ਵਿੱਚ ਵਿਗੜ ਜਾਂਦੇ ਨੇ ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀਆਂ ਧੀਆਂ ਭਣਾਂ ਦਾ ਖਿਆਲ ਰੱਖਿਆ ਜਾਵੇ ਕੋਈ ਫਰਕ ਨਹੀਂ ਪੈਂਦਾ ਜੇ ਕਿਸੇ ਨੇ ਥੋੜਾ ਥੋੜਾ ਦਿੱਤਾ ਆ ਦਿਓ ਔਰ ਬਹੁਤ ਥਾਵਾਂ ਤੇ ਤੁਸੀਂ ਲੋਕ ਮਤ ਕਰਦੇ ਹੋ ਬੱਚੀ ਦਾ ਸਾਦੋ ਵੇਚਣ ਤੇ ਚਾਹੀ ਨਹੀਂ ਜਾਨਾ ਉਹਨੇ ਕੋਈ ਮਾਲ ਖੜਾ ਕਰ ਲਿਆ ਉਹਨੇ ਕੋਈ ਹੋਟਲ ਬਣਾ ਲਿਆ ਯਾਰ ਮਤਲਬ ਉਹਨੂੰ ਪੈਸੇ ਕਿੰਨੇ ਆਏ ਹੋੜ ਕੇ ਲੱਖ ਮੈਂ ਦੇ ਦਿੱਤਾ ਹੋਊਗਾ ਕੋ ਲੱਖ 2 ਲੱਖ 5 ਲੱਖ ਦੇ ਖਾਤੇ 'ਚ ਆ ਗਿਆ ਹੋ ਉਸ ਤੋਂ ਵੱਧ ਕੀ ਉਹਦੇ ਖਾਤੇ ਭਰ ਜਾਣੇ ਨੇ ਯਾਰ ਉਹ ਚਾਹ ਵੇਚਦੀ ਉਹਨੂੰ ਕੰਮ ਕਰਨ ਦਿੱਤਾ ਜਾਵੇ ਮੈਂ ਉਹਦੇ ਬਾਪ ਨੇ ਉਹਦੀ ਪੰਚਾਇਤ ਵੀ ਮੇਰੇ ਨਾਲ ਸਹਿਮਤ ਸੀ ਕਿ ਜੇ ਪਰਿਵਾਰ ਦਾ ਲੇਵਾ ਹੁੰਦਾ ਤਾਂ ਉਹ ਤੁਹਾਡੀ ਜ਼ਿੰਮੇਵਾਰੀ ਉਹ ਮਤਲਬ ਮੇਰਾ ਕੰਮ ਨਹੀਂ ਮੈਂ ਉਹਦੇ ਮਾਤਾ ਜੀ ਨੇ ਵੀ ਮਿਲ ਕੇ ਆਇਆ ਉਹ ਵੀ ਬੰਦਾ ਮੈਂ ਨਹੀਂ ਕਹਿੰਦਾ ਮਾਰਾ ਆਪਣੀ ਮਾਂ ਦਾ ਖਿਆਲ ਰੱਖਦਾ ਮਾਂ ਬਹੁਤ ਬੁਰੀ ਹਾਲਤ ਦੇ ਵਿੱਚ ਬਿਮਾਰੀ ਦੇ ਵਿੱਚ ਸੋ ਜੇ ਮਾਂ ਮਤਲਬ ਇਸ ਹਾਲਤ ਦੇ ਵਿੱਚ ਤਾਂ ਕੰਮ ਸੇ ਕੰਮ ਬੱਚੀ ਨਹੀਂ ਜਾਣੀ ਚਾਹੀਦੀ ਮਤਲਬ ਬੱਚੀ ਨੂੰ ਇਹ ਇਹਦਾ ਹੌਸਲਾ ਵਧਾਉਣਾ ਚਾਹੀਦਾ ਸਵੇਰ ਦਾ ਉਹਦਾ ਬੀਪੀ ਡਾਊਨ ਸੀਗਾ ਮਤਲਬ ਉਹਦੇ ਤਿੰਨਾ ਪ੍ਰੈਸ਼ਰ ਹੈ ਕਿ ਉਹ ਇਹਨਾਂ ਬੋਲ ਸਕਦੀ ਹੈ ਕਿ ਉਹ ਇਹਨੀਆਂ ਸਫਾਈਆਂ ਦੇ ਸਕਦੀ ਹੈ ਯਾਰ ਜਿੰਨਾ ਉਹਨੂੰ ਆਪਾਂ ਲਜਾ ਕੇ ਰੱਖ ਦਿੱਤਾ ਗਿਆ ਔਰ ਅੱਜ ਮੈਂ ਪੁੱਛਿਆ ਇੱਕ ਦਿਰ ਦੇ ਵਿੱਚ ਆਪਾਂ ਮੂੰਹ ਮੋੜ ਲੈਨੇ ਆ ਯਾਰ ਲੋਕਾਂ ਤੋਂ ਕੱਲ ਤੇਰੀ ਸੇਲ ਕਿੰਨੀ ਸੀ ਪਰਸੋਂ 950 ਪਰਸੋਂ ਕਿਸਨ ਤੁਸੀਂ ਆਏ ਹਾਂ ਹਾਂ ਤੁਸੀਂ ਸਾਡੇ 1500 ਸਾਡੇ 1500 ਸੇਲ ਕਰਦੀ ਸੀ 1500 ਰੁਪਏ ਕੀ ਹੁੰਦਾ ਯਾਰ ਅੱਜ ਤੁਹਾਡੇ ਬੋਲਣ ਦੇ ਨਾਲ ਅੱਜ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਨੂੰ ਨੈਗੇਟਿਵ ਕਰਨ ਦੇ ਨਾਲ 190 ਰੁਪਏ ਵਿਚਾਰੀ ਦੇ ਵਟੇ ਨੇ ਕੀ ਮਾਰ ਖੜਾ ਕਰ ਲੂ ਯਾਰ ਇਹਦਾ ਸਾਥ ਦੇਣਾ ਚਾਹੀਦਾ ਮੈਂ ਇੱਕ ਗੱਲ ਕਹੀ ਸੀ ਬਾਹਰ ਫੜ ਕੇ ਛੱਡੀ ਨਹੀਂ ਕਿਸੇ ਦੀ ਜਿੱਥੇ ਕਦੇ ਗਲਤੀ ਲੱਗੂ ਠੋਕ ਕੇ ਕਵਾਂਗੇ ਗਲਤੀ ਹੈ ਯਾਰ ਇਹ ਮਤਲਬ ਬੱਚੇ ਕੋਲ ਸੁਭਾਵਕੋਂ ਲਫਜ਼ ਨਿਕਲ ਗਏ ਨੇ ਉਹਨੂੰ ਉਹਦਾ ਕੰਮ ਕਰਨ ਦਿੱਤਾ ਜਾਣਾ ਚਾਹੀਦਾ ਉਹਨੂੰ ਉਹਨੂੰ ਮਿਹਨਤ ਕਰਨ ਦੇਣੀ ਚਾਹੀਦੀ ਹੈ ਇਹਨਾਂ ਤੇ ਨਾਲ ਪੜ ਰਹੀ ਹੈ ਉਹਦਾ ਇੱਕ ਸੁਪਨਾ ਕਿ ਮੈਂ ਮਤਲਬ ਚਾਹ ਦੀ ਦੁਕਾਨ ਖੋਲ੍ਹਣੀ ਹੈ ਮੈਂ ਤੈਨੂੰ ਕਿਹਾ ਸੀ ਨਾ ਰੱਖ ਚਾਹ ਦੀ ਕੁੜੀ ਔਰ ਮਨ ਚਾਹ ਰੱਖੇਗੀ ਤੇ ਬੰਦੇ ਆਉਣ ਉਹ ਗੰਮੀ ਘਤਰਾਉਣਗੇ ਵੀ ਮਨ ਚਾਹ ਦੇ ਉੱਤੇ ਕੀ ਕਰਾਂਗੇ ਅੱਜ ਇਹਦੇ ਪਿਓ ਨੇ ਵੀ ਮੈਂ ਮਤਲਬ ਗੱਲ ਕੀਤੀ ਉਹ ਬਹੁਤ ਵਧੀਆ ਬੰਦਾ ਉਹ ਵੀ ਮੇਰੇ ਨਾਲੇ ਬੋਲਿਆ ਕਿ ਚਾਹ ਦੀ ਕੁੜੀ ਜਿੰਦਾਬਾਦ ਇਹਦੀ ਦਾਦੀ ਵੀ ਬੋਲੀ ਹੈ ਕਿ ਚਾਹ ਦੀ ਕੁੜੀ ਜਿੰਦਾਬਾਦ ਮੇਰੀ ਬੇਟੀ ਦਾ ਖਿਆਲ ਰੱਖੋ ਮੇਰੀ ਪੋਤਰੀ ਦਾ ਖਿਆਲ ਰੱਖੋ ਦੋਵੇਂ ਮਾਂ ਪੁੱਤ ਬੋਲੇ ਨੇ ਸੋ ਸਾਨੂੰ ਸਾਰਿਆਂ ਨੂੰ ਇੱਕਦਮ ਮੂੰਹ ਨਹੀਂ ਮੋੜ ਲੈਣਾ ਚਾਹੀਦਾ ਵੀ ਯਾਰ ਉਹ ਹੈ ਕੀ ਹੈ ਛੋਟੀ ਬੱਚੀ ਆ ਯਾਰ ਉਹਦੇ ਕੋਲੋਂ ਕੋਈ ਲਫਜ਼ ਨਿਕਲ ਗਿਆ ਮਰਿਆ ਤਾਂ ਨੇ ਕਿਹਾ ਹੀ ਨਹੀਂ ਮੇਰਾ ਪਿਓ ਆ ਨਸ਼ੇੜੀ ਕਹਤਾ ਕੁਛ ਕਹਤਾ ਉਹਦੇ ਮੂੰਹੋਂ ਨਿਕਲ ਗਿਆ ਉਹ ਮਤਲਬ ਬੋਲ ਚੁੱਕੀ ਜਿਉ ਉਹਨੂੰ ਦੱਸਤਾ ਸੀਗਾ ਜਾਂ ਜੋ ਉਹਨੂੰ ਸਮਝਾਇਆ ਗਿਆ ਉਹ ਬੋਲ ਚੁੱਕੀ ਉਹਦੇ ਬਾਰੇ ਐਡੀ ਸਜ਼ਾ ਦਾ ਉਹ ਵੀ ਉਹ ਮਰਨਾ ਕੀ ਹੋਵੇ ਯਾਰ ਉਹ ਖੁਦਕੁਸ਼ੀ ਕਰ ਲਵੇ ਉਹਨੂੰ ਕੰਮ ਕਰਨ ਦੇਣਾ ਚਾਹੀਦਾ ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਮੇਰੇ ਯਾਰਿਆਂ ਨੂੰ ਵੀ ਕਰਦਾ ਮੈਂ ਤਰੇ ਜਾਂਦੇ ਜਿਹੜੇ ਇੱਥੇ ਆਉਂਦੇ ਨੇ ਲੋਕ ਉਹਨਾਂ ਨੂੰ ਵੀ ਕਰਦਾ ਵੱਟ ਵੱਟ ਦੀ ਹੌਸਲਾ ਫੁਜਾਈ ਕਰੋ ਪੀਣਾ ਕੀ ਆ ਯਾਰ ਇਹ ਦੇਖੋ ਇੱਕ ਕੱਪ ਚਾਹ ਦਾ ਇੱਕ ਫੈਨ ਇੱਕ ਬੱਤੀ ਹੋਰ ਕੀ ਇਹਨੂੰ ਬਿਟਾ ਰਹੇ ਹੋ ਤੁਸੀਂ ਬਿਲਕੁਲ ਇਹਦਾ ਸਾਥ ਹੋਵੇ ਤਾਂ ਇਹਦੀ ਰੋਜੀ ਰੋਟੀ ਚੱਲੂਗੀ ਇਹਦੀ ਮਾਂ ਦਾ ਇਲਾਜ ਹੋ ਜਾਊਗਾ ਆ ਛੋਟਾ ਭਰਾ ਮੈਂ ਕਹਿੰਦਾ ਮੈਨੂੰ ਬੰਦਾ ਗਊ ਲੱਗਾ ਕਿ ਨਾਲ ਉਹਦੇ ਵਿੱਚ ਕੋਈ ਸ਼ਤਾਨੀ ਨਾਲ ਉਹਦੇ ਵਿੱਚ ਕੋਈ ਨਹੀਂ મતલਬ ਬੱਚੇ ਵਾਲਾ ਬਚਪੜਾ ਵੀ ਨਹੀਂ ਹੈਗਾ ਕਿ ਬੰਦਾ ਆਇਆ ਫੁਰਤੀਆਂ ਮਾਰਦਾ ਫਿਰ ਕੋਈ મતલਬ ਇਹੋ ਜਿਹੇ ਬੰਦੇ ਆਉਂਦੇ ਤੇ ਤਰਸਖਾਓ ਯਾਰ ਇਹਨਾਂ ਨੂੰ ਜਲੀਲ ਨਾ ਕਰੋ ਸੋ ਮੇਰੀ ਬੇਨਤੀ ਆ ਮੈਂ ਦੋਏ ਅੱਜ ਇਹਦੇ ਕੋਲ ਆਇਆ ਮੈਂ ਇਹਨੂੰ ਫਿਰ ਕਹਿ ਕੇ ਚੱਲਿਆ ਕਿ ਮੇਰਾ ਨੰਬਰ ਤੇਰੇ ਕੋਲ ਆ ਤੈਨੂੰ ਕਿਸੇ ਵੀ ਚੀਜ਼ ਦੀ ਕਮੀ ਆਉਂਦੀ ਤੈਨੂੰ ਕਿਸੇ ਨੇ ਕੋਈ ਕਹਿ ਦਿੰਦਾ ਮੈਂ ਤੈਨੂੰ ਬਣਾ ਕੇ ਦੇਉਂਗਾ ਤੇਰੇ ਬੰਦੇ ਨੂੰ ਜਦੋਂ ਕਹਿ ਦਈਆਂ ਨਾ ਤੈਨੂੰ ਆ ਪਹੁੰਚ ਜਾਊਗਾ ਉਹਦੇ ਮਨ ਦੇ ਵਿੱਚ ਇੱਕ ਸੁਪਨਾ ਆ ਜਾਂਦਾ ਵੀ ਯਾਰ ਮੇਰੇ ਕੋਲ ਆ ਚੀਜ਼ ਆ ਜਾਣੀ ਆ ਤੇਰਾ ਕੋਈ ਵੀ ਸੁਪਨਾ ਹੋਵੇ ਤੇਰੀ ਦੁਕਾਨ ਦਾ ਮੈਨੂੰ ਆ ਚਾਹੀਦਾ ਵਾ ਜੇ ਕੋਈ ਦੇ ਦੂਗਾ ਉਹਨਾਂ ਦਾ ਧੰਨਵਾਦ ਹੱਥ ਜੋੜ ਕੇ ਧੰਨਵਾਦ ਨਹੀਂ ਦੇਊਗਾ ਤੇ ਜਿਹੜੀ ਜਿਹੜੀ ਚੀਜ਼ ਦਾ ਤੈਨੂੰ ਕਿਸੇ ਨੇ ਲਾਰਾ ਲਾਇਆ ਮੈਂ ਤੈਨੂੰ ਭੇਜਦੀ ਇਹ ਬਿਲਕੁਲ ਠੀਕ ਹੈ ਜੀ ਥੈਂਕ ਯੂ ਮਾਸਤ ਰਿਆ ਕਰਿਆ ਨਹੀਂ ਜਾਂਦਾ ਨਾ ਨਾ ਮੇਰੇ ਭੈਣ ਬਜਾਈ ਕੋਈ ਵੀ ਨਹੀਂ ਮੇਰਾ ਸਾਥ ਦੇ ਤੇ ਕੀ ਕਰਾਂ ਮੈਂ ਆ ਪਿੰਡ ਮਾਦਾ ਮੇਰਾ ਜੀ ਹਾਂ ਇਹ ਰੈਫਰ ਕਰਤਾ ਉਹਨਾਂ ਨੇ ਅੰਮ੍ਰਿਤਸਰ ਘੱਲਦਾ ਮੇਰੇ ਕੋ ਪੈਸੇ ਆ ਨਹੀਂ ਮਾਜੀ ਲੈ ਕੇ ਚੱਲਿਆ ਲੈ ਅੰਮ੍ਰਿਤਸਰ ਫੋਨ ਕਰਦੇ ਉੱਥੇ ਆ ਗਏ